Welcome to the Tribune. I am Archit Watts, standing here in Bathinda. We have a very special guest today, Lal Chand Singh ji. Lal Chand ji, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਟ੍ਰਿਬਿਊਨ ਅਖਬਾਰ ਦੇ ਵਿੱਚ।
ਤੁਹਾਡਾ ਵੀ ਬਹੁਤ ਬਹੁਤ ਸਤਿਕਾਰ, ਅਦਬ ਜੀ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਲਾਲਚੰਦ ਜੀ, ਕਿੰਨੀ ਉਮਰ ਹੈ ਤੇ ਤੁਸੀਂ ਸਮਾਜ ਨੂੰ ਇਹ ਜਿਹੜਾ ਸਪੈਸ਼ਲ ਕੁੜਤਾ ਪਾਇਆ ਹੈ, ਇਹਦੇ ਨਾਲ ਕੀ ਸੁਨੇਹਾ ਦੇ ਰਹੇ ਹੋ, ਕਦੋਂ ਤੋਂ ਦੇ ਰਹੇ ਹੋ?
ਇਹ ਜਿਹੜਾ ਮੇਰੇ ਕੁੜਤਾ ਪਾਇਆ, ਇਹ ਟੀਕਾਕਰਨ ਚੇਤਨਾ ਤੋਂ ਹੈ। ਇਹ ਆਪਣੇ ਆਪ 'ਚ ਇਹ ਟੀਕਾਕਰਨ ਚੇਤਨਾ ਫੈਲਾਉਂਦਾ ਹੈ ਤੇ ਫਿਰ ਉਹ ਬਾਲ ਸਿਹਤ ਚੇਤਨਾ, ਜੱਚਾ ਬੱਚਾ ਸਿਹਤ ਚੇਤਨਾ, ਲੋਕ ਸਿਹਤ ਚੇਤਨਾ ਮੁਹਿੰਮ ਤੇ ਮੈਨੂੰ ਸਿਹਤ ਚੇਤਨਾ ਦੇ ਮਾਰਗ ਤੇ ਤੋਰਦਾ ਹੈ। ਟੀਕਾਕਰਨ ਚੇਤਨਾ ਤੋਂ ਹੈ।
ਤੁਹਾਡੀ ਉਮਰ ਕਿੰਨੀ ਹੈ ਜੀ?
ਮੈਂ 65 ਸਾਲ ਦਾ ਹੋ ਜਾਊਂਗਾ ਜੀ ਮਾਰਚ ਦੇ ਅਖੀਰ 'ਤੇ।
ਅੱਛਾ ਜੀ, ਤੇ ਇਹ ਕਿੰਨੇ ਸਾਲ ਤੋਂ ਕੁੜਤਾ ਪਾਇਆ ਜੀ ਇਦਾਂ?
ਇਹ ਮੈਂ 5 ਮਾਰਚ 80 ਨੂੰ ਚੌਥਾ ਦਰਜਾ ਮੁਲਾਜ਼ਮ ਦੀ ਤੌਰ 'ਤੇ ਮੇਰੀ ਮੂਸੇ, ਬਠਿੰਡਾ ਇੱਕੋ ਹੀ ਸੀ ਉਦੋਂ, ਮਾਨਸਾ ਤੇ ਬਠਿੰਡਾ, ਤੇ ਮੂਸਾ ਪਿੰਡ ਦੇ ਵਿੱਚ ਮੇਰੀ ਡਿਊਟੀ ਸੀਗੀ ਚੌਥਾ ਦਰਜਾ ਦੇ ਤੌਰ 'ਤੇ। 82 'ਚ ਮੈਂ ਕੁੜਤਾ ਇਹ ਚੋਲਾ ਪਾ ਲਿਆ ਸੀ।
ਅੱਛਾ ਜੀ, ਇਹ ਬੜਾ ਵਧੀਆ ਤੁਸੀਂ ਸਮਾਜ ਨੂੰ ਇੱਕ ਮੈਸੇਜ ਦਿੱਤਾ ਇਹਦੇ ਨਾਲ ਵੀ ਇਹ ਜਿਹੜਾ ਟੀਕਾਕਰਨ ਮਿਸ਼ਨ ਹੈ, ਇਹਦੇ ਨਾਲ ਕੋਈ ਖਾਸ ਕੋਈ ਤੁਹਾਡੀਆਂ ਯਾਦਾਂ ਵੀ ਜੁੜੀਆਂ ਜੀ, ਇੰਨੇ ਸਾਲ ਤੋਂ ਤੁਸੀਂ ਜਿਹੜਾ ਇਹ ਸੁਨੇਹਾ ਦੇ ਰਹੇ ਹੋ?
ਹਾਂਜੀ, ਮੈਨੂੰ ਇਹ ਲੱਗਿਆ ਕਿਉਂਕਿ ਮੈਂ ਸ਼ਬਦਾਂ ਨਾਲ ਜੁੜਿਆ ਸੀਗਾ ਵੀ ਸਿਹਤ ਸਰੋਕਾਰਾਂ ਦੀ ਗੱਲ ਹੋਵੇ, ਬਾਲ ਸਿਹਤ ਸਰੋਕਾਰਾਂ ਦੀ ਗੱਲ ਹੋਵੇ, ਜੱਚਾ ਬੱਚਾ ਸਿਹਤ ਸਰੋਕਾਰਾਂ ਦੀ ਗੱਲ ਹੋਵੇ, ਟੀਕਾਕਰਨ ਚੇਤਨਾ ਦੀ ਗੱਲ ਹੋਵੇ, ਮੈਨੂੰ ਲੱਗਿਆ ਵੀ ਇਹ ਤਰੀਕਾ ਜਿਹੜਾ ਅਪਣਾਇਆ ਜਾਵੇ। ਅਤੇ ਫਿਰ ਮੈਂ ਇਹ ਇੱਕ ਤਰ੍ਹਾਂ ਦਾ ਇਹ ਗਲੀ ਦਾ ਨਾਟਕ ਹੈ, ਜਿਹਨੂੰ ਤੁਸੀਂ ਛੋਟਾ ਨਾਟਕ ਕਹਿ ਦਿੰਦੇ ਹੋ, ਨੁੱਕੜ ਨਾਟਕ ਤੋਂ ਵੀ ਛੋਟਾ, ਸਟਰੀਟ ਪਲੇ ਵਾਂਗੂ। ਹਾਂਜੀ।
ਕੋਈ ਇਹਦੇ ਨਾਲ ਕੋਈ ਖਾਸ ਯਾਦਾਂ ਜੀ, ਕਦੇ ਕਿਸੇ ਅਫਸਰ ਨੇ ਤੁਹਾਡੀ ਪ੍ਰਸ਼ੰਸਾ ਕੀਤੀ ਹੋਵੇ ਜਾਂ ਕਿਸੇ ਤਰ੍ਹਾਂ ਦਾ ਕੋਈ ਉਹ ਜਾਂ ਕੋਈ ਹਾਸੋ ਹੀਣੀ ਕੋਈ ਕਿਸੇ ਨੇ ਕੋਈ ਤੁਹਾਡੇ ਤੇ ਲੋਕ ਆ ਕੇ ਹੱਸੇ ਹੋਣ ਸਟਾਰਟਿੰਗ 'ਚ?
ਹਾਂਜੀ, ਦੋਵੇਂ ਗੱਲਾਂ ਹੀ ਹੁੰਦੀਆਂ ਰਹੀਆਂ ਜੀ। ਸ਼ੁਰੂ 'ਚ ਜਦੋਂ ਮੈਂ ਇਹ ਪਾਇਆ ਜੀ ਤਾਂ ਮਾਤਾ ਬਾਪੂ ਉਦੋਂ ਸੀਗੇ, ਤਾਂ ਉਹ ਲੋਕਾਂ ਨੇ ਮਤਲਬ ਇਹ ਕਿਹਾ ਵੀ ਇਹ ਵੀ ਪਾਗਲ ਹੋ ਗਿਆ ਹੈ। ਲੋਕ ਪਤਾ ਲੈਣ ਆਉਗੇ, ਜਿਵੇਂ ਮਤਲਬ ਗੋਡਾ ਨਵਾਉਣ ਕੰਜਰ, ਵੀ ਜਾਣੀ ਮੇਰੀ ਕਾਣ ਆ ਗਈ, ਜਿਵੇਂ ਮੈਂ ਮਰ ਗਿਆ ਹੋਵਾਂ।
ਜੀ।
ਉਹਨਾਂ ਦੀ ਹਮਦਰਦੀ ਭਾਵਨਾ ਤਾਂ ਠੀਕ ਸੀ। ਫਿਰ ਮੈਂ ਉਹਨਾਂ ਨੂੰ ਦੱਸਿਆ ਕਰਿਆ, ਸਕੂਲਾਂ 'ਚ ਗਿਆ, ਨਾਅਰੇ ਲਿਖੇ ਹੋਰ। ਤਾਂ ਸਰਦਾਰ ਲਾਭ ਸਿੰਘ ਸੰਧੂ ਜਿਹੜੇ ਪਿਛਲੇ ਦਿਨੀ ਚਲੇ ਗਏ, ਤਾਂ ਉਹਨਾਂ ਨੇ ਮੈਨੂੰ ਸਾਹਿਤ ਨਾਲ ਜੋੜਿਆ ਸੀ ਅਤੇ ਮੈਨੂੰ ਐਂ ਲੱਗਿਆ ਵੀ ਸਿਹਤ ਸਾਹਿਤ ਹੋਵੇ। ਟੀਕਾਕਰਨ ਲੋਰੀ ਲਿਖੀ ਹੈ, ਟੀਕਾਕਰਨ ਗੀਤ ਲਿਖਿਆ ਅਤੇ ਬਾਕੀ ਵੱਖ ਵੱਖ ਵਿਸ਼ਿਆਂ 'ਤੇ ਲੇਖ ਲਿਖੇ ਹੈ, ਜਿਵੇਂ ਕਰੋਨਾ, ਸਵਾਈਨ ਫਲੂ ਅਤੇ ਆਹ ਮਲੇਰੀਆ ਵਗੈਰਾ, ਹੋਰ ਹਰ ਵਿਸ਼ੇ 'ਤੇ ਜਿਹੜਾ ਲਿਖਿਆ ਜੀ।
ਇਹ ਸਰਦੀ ਗਰਮੀ 'ਚ ਤੁਸੀਂ ਇਹੀ ਵਸਤਰ ਆਪਦੇ ਇਹੀ ਕੱਪੜੇ ਪਾ ਕੇ ਇਦਾਂ ਦੇ ਹੀ ਰਹਿੰਦੇ ਹੋ ਬਣ ਕੇ?
ਹਾਂਜੀ, ਜਿਵੇਂ ਮੇਰੇ ਸਰੀਰ ਦੇ ਵੱਖਰੇ ਵੱਖਰੇ ਅੰਗ ਹੈ, ਛੋਟੇ ਛੋਟੇ ਸੈੱਲਾਂ ਦਾ ਮੈਂ ਢੇਰ ਹਾਂ, ਮੇਰੀ ਚੇਤਨਾ, ਇਹ ਮੇਰੀ ਚੇਤਨਾ ਦੇ ਨਾਲ ਜੁੜਿਆ ਜੀ, ਮੇਰਾ ਅੰਗ ਸੰਗ ਹੀ ਹੈ ਇਹ। ਤੁਹਾਡੇ ਚੈਨਲ ਵਾਂਗੂ ਇਹ ਚੈਨਲ ਹੈ ਜਿਹੜਾ ਕਿ ਬਿਨਾਂ ਬਿਜਲੀ ਤੋਂ, ਬਿਨਾਂ ਕਿਸੇ ਖਰਚੇ ਤੋਂ ਚੱਲਦਾ ਹੈ। ਇਹ ਚੇਤਨਾ ਫੈਲਾਉਂਦਾ ਹੈ, ਬਾਲ ਸਿਹਤ ਚੇਤਨਾ, ਜੱਚਾ ਬੱਚਾ, ਤੇ ਮੈਨੂੰ ਜਿਹੜੇ ਰਾਹ 'ਤੇ ਤੋਰਦਾ ਉਹ ਬਾਲ ਸਿਹਤ ਚੇਤਨਾ ਮਾਰਗ ਬਣ ਜਾਂਦਾ, ਜੱਚਾ ਸਿਹਤ ਬੱਚਾ ਸਿਹਤ ਚੇਤਨਾ ਮਾਰਗ ਬਣ ਜਾਂਦਾ, ਲੋਕ ਸਿਹਤ ਚੇਤਨਾ ਮਾਰਗ ਬਣ ਜਾਂਦਾ।
ਜੀ।
ਇੱਥੋਂ ਤੱਕ ਕਿ ਮੇਰੀ ਸੋਚ 'ਚ ਇਹ ਜਿਹੜਾ ਟੀਕਾਕਰਨ ਚੇਤਨਾ ਚੋਲਾ ਹੈ, ਇਹ ਗੱਲ ਨੂੰ ਘਰ ਕਰ ਦਿੰਦਾ ਵੀ ਭਵਿੱਖ 'ਚ ਇਸ ਪੰਜਾਬ ਦੀ ਧਰਤੀ 'ਤੇ ਜੱਚਾ ਬੱਚਾ ਸਿਹਤ ਚੇਤਨਾ ਯੂਨੀਵਰਸਿਟੀ ਹੋਵੇ, ਜਿੱਥੋਂ ਪੂਰੀ ਦੁਨੀਆ ਨੂੰ ਸਿਹਤ ਚੇਤਨਾ ਦਾ ਸੁਨੇਹਾ ਜਾਵੇ, ਕਿਉਂਕਿ ਸੰਸਾਰ ਸਿਹਤ ਸੰਸਥਾ ਦੀ ਪਰਿਭਾਸ਼ਾ ਦੇ ਮੁਤਾਬਕ ਕੋਈ ਵੀ ਮਨੁੱਖ ਰੋਗ ਰਹਿਤ ਰੋਗਾਂ ਕਰਕੇ ਨਹੀਂ ਹੁੰਦਾ ਵੀ ਨਾ ਹੋਣ, ਉਹ ਸਮਾਜਿਕ, ਸੱਭਿਆਚਾਰਕ, ਆਰਥਿਕ, ਰਾਜਨੀਤਿਕ, ਕਾਨੂੰਨੀ ਤੌਰ 'ਤੇ ਹਰ ਪੱਖੋਂ ਤੰਦਰੁਸਤ ਮਨੁੱਖ
ਫੋਕਸ ਕੱਲੇ ਦੇ ਫੋਕਸ ਕਰੀ, ਕੈਮਰੇ ਕਰੀ, ਕੱਲੇ ਦੇ ਕਰੀ। ਮੈਂ ਥੋੜ੍ਹੇ ਨੇੜੇ ਕਰ ਦਿੰਦਾ ਮੈਂ
ਹਾਂ ਹਾਂ।
ਤੰਦਰੁਸਤ ਪਿਆ।
ਇਹ ਇੱਕ ਤਾਂ ਕੁੜਤਾ ਹੋ ਗਿਆ ਤੁਹਾਡਾ ਟੀਕਾਕਰਨ ਨੂੰ ਲੈ ਕੇ, ਕੋਈ ਬਾਕੀ ਵੀ ਇਦਾਂ ਦੇ ਕੀ ਹੈ ਮੈਸੇਜ ਹੋਰ ਕੀ ਦਿੰਦੇ ਹੋ ਸਮਾਜ ਨੂੰ?
ਹਾਂਜੀ, ਮੈਂ ਕੰਨਿਆ ਭਰੂਣ ਹੱਤਿਆਵਾਂ 'ਤੇ ਵੀ ਮਤਲਬ ਹੈਗਾ ਵੀ ਨਾ ਮਾਰੋ ਮਾਪਿਓ ਵੀ ਅਣਜੰਮੀਆਂ ਧੀਆਂ ਨੂੰ, ਅਤੇ ਸਾਡਾ ਬਠਿੰਡਾ ਸਾਡੀ ਸ਼ਾਨ, ਉਹ ਵਾਤਾਵਰਣ ਅਤੇ ਸਫਾਈ ਚੇਤਨਾ ਚੋਲਾ ਵੀ ਪਾਇਆ ਸੀਗਾ ਬਣਾ ਕੇ।
ਕੁਰਸੀ ਪਰੇ ਕਰੀ, ਕੁਰਸੀ ਪਰੇ ਕਰ।
ਮੈਂ ਕਹਿਣਾ ਇਹ ਚਾਹੁੰਦਾ ਵੀ ਜਿਵੇਂ ਸਾਡੀਆਂ ਸੰਸਥਾਵਾਂ, ਸੰਵਿਧਾਨਕ ਸੰਸਥਾਵਾਂ, ਸਮਾਜਿਕ ਸੰਸਥਾਵਾਂ, ਸੱਭਿਆਚਾਰਕ, ਧਾਰਮਿਕ, ਹੋਰ ਤਰ੍ਹਾਂ ਦੀਆਂ ਸੰਸਥਾਵਾਂ ਵੀ ਹੋਣ, ਜਿਵੇਂ ਮਤਲਬ ਟੀਕਾਕਰਨ ਚੇਤਨਾ ਵਿਹੜੇ ਹੋਣ ਪਿੰਡਾਂ 'ਚ, ਗਲੀਆਂ 'ਚ, ਮੁਹੱਲਿਆਂ 'ਚ, ਅਤੇ ਜੱਚਾ ਬੱਚਾ ਸਿਹਤ ਚੇਤਨਾ ਪਾਰਕ ਹੋਣ, ਤੁਰਦੇ ਫਿਰਦੇ ਜਿਹੜੇ ਹੈਗੇ ਲੋਕ ਸਿਹਤ ਚੇਤਨਾ ਮਿਊਜ਼ੀਅਮ ਹੋਣ, ਲੋਕ ਸਿਹਤ ਚੇਤਨਾ ਕੇਂਦਰ ਹੋਣ।
ਬਸ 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 ਬਸ, ਜਾਵੜਾ ਜਾਵੜਾ ਜਾਵੜਾ, ਪੈਰ ਨਾ ਜਾਣਾ।
ਅਤੇ ਮੈਂ ਇੱਕ ਗੱਲ ਕਹੂੰਗਾ, ਤੁਹਾਡਾ ਸਮਾਂ ਜੇ ਮੈਂ ਲੈਂਦਾ ਤਾਂ ਮਾਫੀ ਹੈ।
ਜਾਵੜਾ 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 ਜਾਵੜਾ।
ਜੀ ਜੀ
ਮਤਲਬ ਤੁਸੀਂ ਪੜ੍ਹਦੇ ਹੋ ਆਮ ਬਰਾੜ ਮੈਥ, ਸਿੱਧੂ ਕੈਮਿਸਟਰੀ
ਬਸ ਜਾ ਜਾ।
ਜੀ।
ਅਤੇ ਕਾਂਸਲ ਬਾਇਓਲੋਜੀ, ਤਾਂ ਜਦੋਂ ਲਾਲ ਚੰਦ ਸਿੰਘ ਕਹਿੰਦਾ ਵੀ ਲਾਲ ਚੰਦ ਸਿੰਘ ਸਿਹਤ ਚੇਤਨਾ ਮੁਹਿੰਮ, ਜੱਚਾ ਬੱਚਾ ਸਿਹਤ ਚੇਤਨਾ ਮੁਹਿੰਮ, ਤਾਂ ਮਤਲਬ ਇਸ ਤਰ੍ਹਾਂ ਦੀ ਜਿਹੜੀ ਲੋਕ ਸਿਹਤ ਚੇਤਨਾ ਨਾਲ ਜੋੜ ਕੇ ਸਿਹਤ ਸਿੱਖਿਆ ਜਿਹੜੀ ਸਾਰਿਆਂ ਨੂੰ ਦਿੱਤੀ ਜਾਵੇ, ਬਾਅਦ 'ਚ ਜਿਹੜੀਆਂ ਦੂਜੀਆਂ ਪੜ੍ਹਾਈਆਂ ਹੋਣ, ਪਹਿਲਾਂ ਮਤਲਬ ਸਿਹਤ ਜ਼ਰੂਰੀ ਹੈ, ਕਿਉਂਕਿ ਤੰਦਰੁਸਤ ਜਿਉਣਾ ਹਰ ਕਿਸੇ ਦਾ ਹੱਕ ਹੈ।
ਕੋਈ ਤੁਹਾਡੇ ਕੋਲ ਇਹੋ ਜਿਹਾ ਵੀ ਕੋਈ ਸੀਨ ਤੁਹਾਨੂੰ ਯਾਦ ਆਉਂਦਾ, ਇੰਨੇ ਸਾਲ ਦਾ ਤੁਹਾਡਾ ਐਕਸਪੀਰੀਅੰਸ ਹੈ, ਇੱਦਾਂ ਦਾ ਕੁੜਤਾ ਪਾਇਆ ਵੀ ਜਿਹਦੇ 'ਚ ਕਿਸੇ ਨੇ ਤੁਹਾਡੀ ਕੋਈ ਪ੍ਰਸ਼ੰਸਾ ਕੀਤੀ ਹੋਵੇ, ਕੋਈ ਤੁਹਾਨੂੰ ਸਰਟੀਫਿਕੇਟ ਮਿਲਿਆ ਹੋਵੇ ਕੋਈ ਸਰਕਾਰ ਵੱਲੋਂ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜਾਂ ਤੁਹਾਡੇ ਮਹਿਕਮੇ ਵੱਲੋਂ?
ਨਹੀਂ ਜੀ, ਮਤਲਬ ਇਹ ਜੀ ਊਂ ਮਤਲਬ ਲੋਕਾਂ ਵੱਲੋਂ ਬਹੁਤ ਮੈਨੂੰ ਪ੍ਰਸ਼ੰਸਾ ਮਿਲੀ ਹੈ, ਸੰਸਥਾਵਾਂ ਜਿਹੜੀਆਂ ਹੈਗੀਆਂ ਉਹਨਾਂ ਨੇ ਸਨਮਾਨ ਮੇਰਾ ਕੀਤਾ ਜੀ। ਬਾਕੀ ਮਤਲਬ ਜਿਹੜਾ ਤੁਸੀਂ ਕਿਹਾ ਵੀ ਜ਼ਿਲ੍ਹੇ ਲੈਵਲ 'ਤੇ ਜਾਂ ਉਹ ਮਤਲਬ ਨਹੀਂ ਜੀ। ਅਤੇ ਮੈਨੂੰ ਮਤਲਬ ਇਹ ਵੀ ਕਹਿਣ 'ਚ ਬਿਲਕੁਲ ਭੋਰਾ ਵੀ ਸ਼ੱਕ ਜਾਂ ਇਤਰਾਜ਼ ਨਹੀਂ ਹੈਗਾ ਵੀ ਜਦੋਂ ਅਸੀਂ ਵੱਡੇ ਵੱਡੇ ਸਨਮਾਨਾਂ ਦੀ ਗੱਲ ਕਰਦੇ ਹਾਂ, ਕਈ ਵਾਰੀ ਉਹ ਮੋੜਨੇ ਮੜਾਉਣੇ ਪੈ ਜਾਂਦੇ ਆ, ਤਾਂ ਮਤਲਬ ਉਹ ਮੈਨੂੰ ਲੱਗਦਾ ਵੀ ਜਦੋਂ ਅਸੀਂ ਗੋਲ ਦੇ ਨੇੜੇ ਪਹੁੰਚ ਜਾਂਦੇ ਹਾਂ, ਉਹ ਰੋਕਣ ਵਾਸਤੇ ਹੀ ਹੁੰਦੇ ਆ। ਤਾਂ ਮੇਰੀ ਇੱਕ ਸ਼ਬਦਾਂ ਨਾਲ ਮਤਲਬ ਜੁੜਨ ਦੀ ਜਿਹੜੀ ਸ਼ਾਗਿਰਦੀ ਹੈ, ਮੇਰੀ ਆਪਦੀ ਪ੍ਰਤੀਬੱਧਤਾ ਜਾਂ ਕਮਿਟਮੈਂਟ ਕਿੰਨੀ ਕੁ ਹੈ, ਇਹ ਵੱਖਰਾ ਸਵਾਲ ਹੈ, ਪਰ ਸ਼ਬਦ ਦੀ ਮੇਰੇ 'ਤੇ ਕਿਰਪਾ ਹੈ। ਇਹ ਟੀਕਾਕਰਨ ਚੇਤਨਾ ਚੋਲਾ ਮੇਰੀ ਚੇਤਨਾ ਦੇ ਪੜਾਅ ਨਾਲ ਜੁੜ ਜਾਂਦਾ ਅਤੇ ਮੈਨੂੰ ਆਪੇ ਬਣਿਆ ਜੱਚਾ ਬੱਚਾ ਸਿਹਤ ਚੇਤਨਾ ਕੇਂਦਰ ਦਾ ਨਹੀਂ, ਜੱਚਾ ਬੱਚਾ ਸਿਹਤ ਚੇਤਨਾ ਯੂਨੀਵਰਸਿਟੀ ਦਾ, ਵੂਮੈਨ ਐਂਡ ਹੈਲਥ ਯੂਨੀਵਰਸਿਟੀ ਦਾ।
ਕੋਈ ਇਹੋ ਜਿਹਾ ਵੀ ਕੋਈ ਇੰਸੀਡੈਂਟ ਯਾਦ ਆਉਂਦਾ ਵੀ ਜਦੋਂ ਕੋਈ ਤੁਹਾਡੇ 'ਤੇ ਹੱਸਿਆ ਹੋਵੇ, ਕੋਈ ਤੁਹਾਡੇ ਪਰਿਵਾਰ ਦੇ ਖੁਦ ਦੇ ਮੈਂਬਰ ਜਾਂ ਕੋਈ ਗਲੀ ਗੁਆਂਢ ਇੱਧਰ ਉੱਧਰ?
ਹੱਸਦੇ ਤਾਂ ਵੇਖੋ ਜੀ, ਜੇ ਮੈਂ ਨਿਰਪੱਖ ਕਵਾਂ ਤੁਹਾਡਾ ਹੱਸਦੇ ਹੀ ਰਹੇ ਹੈ। ਤੁਸੀਂ ਸੋਚ ਕੇ ਵੇਖੋ ਵੀ ਮੈਂ ਸੰਪਾਦਕੀ ਪੇਜਾਂ 'ਤੇ ਛਪਿਆ ਹੋਵਾਂ, ਇੱਕ ਇੱਕ ਪੇਜ ਦਾ ਤੁਹਾਡੇ ਟ੍ਰਿਬਿਊਨ ਨੂੰ ਸਲਾਮ ਹੈ।
ਅੱਛਾ ਜੀ। ਜੀ।
ਹੋਰਾਂ ਅਖਬਾਰਾਂ ਨੇ ਮੇਰੇ ਬਾਰੇ ਲਿਖਿਆ, ਤਾਂ ਦੀ ਟ੍ਰਿਬਿਊਨ ਨੇ ਇੱਕ ਪੇਜ ਦਾ ਮੇਰਾ ਜਿਹੜਾ ਹੈਗਾ ਲੇਖ ਵਗੈਰਾ ਛਾਪਿਆ, ਮਤਲਬ ਪੋਲੀਓ ਮੁਹਿੰਮ 'ਤੇ ਵੀ, ਹੋਰ ਜ਼ਿਲ੍ਹਾ ਟੀਕਾਕਰਨ ਅਫਸਰ ਦੀ ਪੋਸਟ ਹੁੰਦੀ ਹੈ ਹੋਰ ਹੈ। ਤਾਂ ਤੁਸੀਂ ਲਾ ਲਓ ਹਿਸਾਬ ਵੀ ਉਦੋਂ ਕੀ ਹੋਊਗਾ ਜਦੋਂ ਮੈਂ ਲਾਈਵ ਚੱਲਿਆ DD Punjabi 'ਤੇ, ਤਾਂ ਅਫਸਰਾਂ ਦੀ ਸਿੱਧੀ ਜਿਹੀ ਗੱਲ ਹੈ, ਫੋਨ ਜਾਣ ਲੱਗ ਗਏ ਵੀ ਚੱਲੀ ਜਾਂਦਾ ਜਾਂ ਐਂ। ਤਾਂ ਮਤਲਬ ਇਹ ਹਾਸੇ ਜਾਂ ਐਂ ਹੱਸਣਾ ਜ਼ਰੂਰੀ ਹੈ, ਜਿਹੜਾ ਵਿਰੋਧ ਨਾਲ ਵਿਕਾਸ ਹੁੰਦਾ ਜੀ। ਵਿਰੋਧ ਹੋਇਆ ਮੈਥੋਂ, ਤੁਸੀਂ ਨਾ ਕਹਾਓ ਗੱਲ, ਤਾਂ ਉਹ ਵਿਕਾਸ ਹੋਇਆ, ਉਹਨਾਂ ਨੂੰ ਸਲਾਮ ਹੈ।
ਨਹੀਂ, ਇੱਕ ਮੈਨੂੰ ਤੁਹਾਡੇ ਬਾਰੇ ਇਹ ਵੀ ਪਤਾ ਲੱਗਿਆ ਵੀ ਸ਼ਾਇਦ ਤੁਹਾਡੇ ਪਰਿਵਾਰ 'ਚ ਇੱਕ ਕਿਸੇ ਦੀ ਸ਼ਾਦੀ ਵੀ ਸੀ, ਉਹਦੇ 'ਚ ਵੀ ਕੋਈ ਤੁਸੀਂ ਸ਼ਾਇਦ ਇਹੀ ਕੁੜਤਾ ਪਾਇਆ ਸੀ, ਉਹਦੇ 'ਚ ਵੀ ਕੋਈ ਵਿਰੋਧ ਹੋਇਆ ਸੀ ਜਾਂ ਤੁਹਾਨੂੰ ਕੱਪੜੇ ਬਦਲਣ ਲਈ ਕਿਹਾ ਗਿਆ ਸੀ, ਕੋਈ ਇੱਦਾਂ ਦੀ ਗੱਲ ਵੀ ਆ?
ਹਾਂਜੀ, ਮੈਂ ਖੁਸ਼ੀ ਗਮੀ 'ਤੇ ਇਹੀ ਕੱਪੜੇ ਪਾਉਣਾ। ਮੇਰੀ ਉਹ ਤਾਂ ਵੱਡੀ ਲੜਕੀ ਦੀ ਜਦੋਂ ਸ਼ਾਦੀ ਸੀ, ਆਪਣੇ ਜਵਾਈ ਸਾਹਿਬ ਕਿਸੇ ਦੇਸ਼ ਦੀ ਸੁਰੱਖਿਆ ਫੋਰਸ 'ਚ ਹੈਗੇ ਆ, ਤਾਂ ਉੱਧਰੋਂ ਕੁਝ ਵੀ ਮਾੜਾ ਮੋਟਾ ਆਇਆ ਵੀ ਡੈਡੀ ਇਹੀ ਪਾਉਣਗੇ ਜਾਂ ਐਂ, ਤਾਂ ਮੈਂ ਮਤਲਬ ਸੋਚਿਆ ਹੀ ਨਹੀਂ, ਮੈਂ ਕਿਹਾ ਵੀ ਇਹ ਤਾਂ ਮੇਰਾ ਇਹੀ ਹੁੰਦਾ।
ਜੀ।
ਤਾਂ ਉਹ ਮੇਰੀ ਬੇਟੀ ਨੇ ਜਿਹੜਾ ਉਹ ਘੁੰਡ ਵਗੈਰਾ ਕੱਢਿਆ ਸੀ, ਤਾਂ ਉਹਨਾਂ ਨੂੰ ਮੈਂ ਜਦੋਂ ਕੁਛ ਸ਼ਗਨ ਦੇਣ ਲੱਗਿਆ, ਮੈਨੂੰ ਉਹ ਫੜਾਤਾ ਸੀ ਉਹਨਾਂ ਨੇ ਸੋਨੇ ਦੀ ਚੈਨ। ਜਦੋਂ ਮੈਂ ਪਾਉਣ ਲੱਗਿਆ ਤਾਂ ਮੇਰੇ ਸਾਹਮਣੇ ਬੋਰਡ ਪਿਆ ਸੀਗਾ ਇੱਕ ਵੱਡਾ ਸਾਡੇ ਘਰੇ ਟੀਕਾਕਰਨ ਚੇਤਨਾ ਵਾਲਾ, ਮੈਂ ਉਹਨੂੰ ਦੇਤਾ ਔਰ ਕੁੜੀ ਨੂੰ ਆਖਿਆ ਵੀ ਇਹ ਆਪਾਂ ਮਤਲਬ ਇਹ ਤੋਂ ਮਤਲਬ ਜਿਹੜਾ ਮੂੰਹ ਢੱਕਣਾ ਨਹੀਂ, ਅਤੇ ਜਿਹੜਾ ਮੈਨੂੰ ਕਹਿਣ 'ਚ ਇਤਰਾਜ਼ ਨਹੀਂ ਹੈਗਾ ਵੀ ਸਾਰਿਆਂ ਨੇ ਬੱਚਿਆਂ ਦੇ ਸਿਹਤ ਸਰੋਕਾਰਾਂ ਤੋਂ ਢੱਕਿਆ ਹੋਇਆ। ਇੱਥੋਂ ਤੱਕ ਅਸੀਂ ਆਪਣੇ ਬੱਚਿਆਂ ਤੋਂ ਮੂੰਹ ਢੱਕਿਆ ਹੋਇਆ ਵੀ ਇਹ ਸਾਡੇ ਬੱਚੇ ਆ, ਉਹ ਸੰਕਲਪ ਗੈਰ ਹਾਜ਼ਰ ਹੈ ਵੀ ਸਾਡੇ ਬੱਚੇ ਆ, ਕਿਉਂਕਿ ਉਹਨਾਂ ਦੀ ਤੰਦਰੁਸਤੀ ਦੇ ਸਰੋਕਾਰ ਆ, ਉਹਨਾਂ ਨਾਲ ਅਸੀਂ ਜੁੜਨਾ ਹੁੰਦਾ। ਤਾਂ ਉਹਨੇ ਕੁੜੀ ਨੇ ਉਹ ਪਰੇ ਕਰਤਾ ਜਿਹੜਾ ਝੁੰਗ ਟਮਾਟਾ ਜਿਹਾ ਹੁੰਦਾ ਵਿਆਹ ਵਾਲਾ, ਅਤੇ ਉਹਨੇ ਉਹ ਬੋਰਡ ਲਿਆ ਅਤੇ ਉਹਨਾਂ ਨੇ ਉਹ ਲੈ ਕੇ ਗਏ ਅਤੇ ਲੱਗਿਆ ਉੱਥੇ ਹੋਰ। ਤਾਂ ਮਤਲਬ ਉਹਨਾਂ ਨੂੰ ਬਹੁਤ ਚੰਗਾ ਲੱਗਿਆ ਸਾਰਿਆਂ ਨੂੰ ਵੀ ਇਹ ਜਿਹੜੀ ਸਿਹਤ ਚੇਤਨਾ ਦੀ ਗੱਲ ਹੈ। ਮੈਂ ਨਾ ਕਹਿ ਕੇ ਵੀ ਕਹਿਣਾ ਚਾਹੂੰਗਾ, ਅਸੀਂ ਭਾਵਨਾਵਾਂ ਅਤੇ ਮਾਨਤਾਵਾਂ ਦੇ ਸੰਸਾਰ ਸਮਾਜ 'ਚ ਰਹਿੰਦੇ ਹਾਂ। ਮਤਲਬ ਜਿਵੇਂ ਅਸੀਂ ਹੋਰ ਸਾਰਿਆਂ ਨੂੰ ਸੱਦਦੇ ਹਾਂ, ਮੈਨੂੰ ਸੱਦੋ, ਜੇ ਤੁਹਾਡੇ ਕੋਲੇ ਹੋਰ ਕੋਈ ਸਿਹਤ ਚੇਤਨਾ ਦਾ ਪ੍ਰਚਾਰਕ ਹੈਗਾ, ਪ੍ਰਚਾਰ ਪ੍ਰਸਾਰ ਕਰਨ ਵਾਲਾ, ਤਾਂ ਉਹਨੂੰ ਸੱਦੋ, ਵਿਆਹ ਸ਼ਾਦੀਆਂ ਸੱਦੋ, ਆਪਦੀ ਵਿਆਹ ਵਰ੍ਹੇਗੰਢ 'ਤੇ ਸੱਦੋ, ਵਿਆਹ ਦੇ ਵਿੱਚ ਸੱਦੋ, ਜਨਮ ਦਿਨ 'ਤੇ ਸੱਦੋ। ਉੱਥੇ ਅਸੀਂ ਬਾਲ ਸਿਹਤ ਸਰੋਕਾਰਾਂ ਦੀ ਗੱਲ ਕਰੀਏ ਅਤੇ ਜੇ ਮੈਨੂੰ ਕੋਈ ਸ਼ਗਨ ਵੀ ਦੇ ਦੂਗਾ, ਪਹਿਲੀ ਗੱਲ ਤਾਂ ਮੈਂ ਦੇਊਂਗਾ ਬੱਚਿਆਂ ਨੂੰ, ਮੈਨੂੰ ਵੀ ਦੇ ਦੂਗਾ ਤਾਂ ਮੈਂ ਟੀਕਾਕਰਨ ਚੇਤਨਾ ਵਿਹੜਾ ਬਣਾ ਲੂੰਗਾ, ਕਿਉਂਕਿ ਮੈਂ ਵੀ ਸਮਾਜ ਦਾ ਹਿੱਸਾ ਹਾਂ। ਜੇ ਮੈਂ ਮੰਗੂਗਾ ਨਹੀਂ ਸਮਾਜ ਤੋਂ ਤਾਂ ਹੋਰ ਕਿਹ ਤੋਂ ਮੰਗੂਗਾ?
ਕੋਈ ਤੁਹਾਨੂੰ ਲੱਗਦਾ ਵੀ ਇੰਨੇ ਸਾਲ ਇਹ ਕੱਪੜੇ ਇਦਾਂ ਦੇ ਪਾ ਕੇ, ਕੁੜਤਾ ਇਦਾਂ ਦਾ ਪਾ ਕੇ ਕੋਈ ਸਮਾਜ ਨੂੰ ਇਹਦਾ ਅਸਰ ਹੋਇਆ?
ਦੇਖੋ ਜੀ, ਹੋਇਆ ਵੀ ਹੈ। ਮੈਂ ਮਤਲਬ ਕਹਿੰਦੇ ਸੁਣਿਆ ਬਹੁਤ ਤਰ੍ਹਾਂ ਦੇ ਲੋਕ, ਰਾਜਨੀਤਿਕ ਲੋਕ ਵੀ, ਜਿਨ੍ਹਾਂ ਦੇ ਮੈਂ ਨਾਮ ਹੀ ਲੈ ਸਕਦਾ ਵੀ ਮੇਰਾ ਆਪਦਾ ਪ੍ਰੋਡਕਟ ਹੈ, ਆਪਦਾ ਪ੍ਰੋਡਕਟ ਹੈ। ਤੁਹਾਡੇ ਕੋਲੇ ਜ਼ਿਲ੍ਹਾ ਟੀਕਾਕਰਨ ਅਫਸਰ ਹੈਗਾ ਲੋਕੋ, ਤੁਹਾਡੇ ਕੋਲੇ ਸਟੇਟ ਦਾ ਟੀਕਾਕਰਨ ਅਫਸਰ ਹੈਗਾ ਸਟੇਟ ਮੂਹਰੇ, ਤੁਹਾਡੇ ਕੋਲੇ ਨੈਸ਼ਨਲ ਲੈਵਲ 'ਤੇ DC ਵਗੈਰਾ ਜਿਹੜੇ IAS ਹੁੰਦੇ ਉਹ ਲਾਏ ਹੋਏ ਆ। ਤੁਹਾਡੇ ਵਾਸਤੇ ਸਵੈਛਿਕ ਟੀਕਾਕਰਨ ਪ੍ਰਚਾਰਕ ਕੌਣ ਹੈ? ਤੁਹਾਡੀ ਕੰਧ ਜਿਹੜੀ ਜੱਚਾ ਬੱਚਾ ਸਿਹਤ ਚੇਤਨਾ ਦੀਵਾਰ ਹੋਵੇ, ਤੁਹਾਡੇ ਅੰਗਰੇਜ਼ੀ ਵਾਲਿਆਂ ਵਾਸਤੇ Women and Children Health Awareness Wall ਇੱਕ ਰਾਹ ਹੋਵੇ ਬਠਿੰਡੇ ਦੇ ਵਿੱਚ ਹੀ, ਜੱਚਾ ਬੱਚਾ ਸਿਹਤ ਚੇਤਨਾ ਮਾਰਗ, ਬਾਲ ਸਿਹਤ ਚੇਤਨਾ ਮਾਰਗ। ਟੀਕਾਕਰਨ ਅਤੇ ਮਮਤਾ ਦਿਵਸ ਹਰ ਬੁੱਧਵਾਰ ਨੂੰ ਮਨਾਇਆ ਜਾਂਦਾ ਹੈ। ਮੇਰੀ ਇਹ ਤੁਹਾਨੂੰ ਵੀ ਗੁਜ਼ਾਰਿਸ਼ ਹੈ, ਤੁਹਾਡੇ ਮਾਧਿਅਮ ਰਾਹੀਂ ਤੁਸੀਂ ਪਹੁੰਚਾਓ ਵੀ ਬਠਿੰਡੇ ਦੇ ਵਿੱਚ ਇੱਕ ਟੀਕਾਕਰਨ ਚੇਤਨਾ ਅਤੇ ਮਮਤਾ ਚੌਂਕ ਹੋਵੇ, ਲੋਕ ਸਿਹਤ ਚੇਤਨਾ ਮਾਰਗ ਹੋਵੇ।
ਕਦੇ ਇਹ ਗੱਲ ਸਮਾਜ 'ਚ ਕੋਈ ਉੱਠੀ ਹੈ, ਕਿਸੇ ਤਰ੍ਹਾਂ ਦੇ ਕੋਈ ਸਮਾਜਿਕ ਲੋਕ ਜੁੜੇ ਹੋਣ ਇਸ ਮੁਹਿੰਮ ਨਾਲ, ਜਾਂ ਕਦੇ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦੀ ਹੋਵੇ ਇਹ ਗੱਲ?
ਊਂ ਤਾਂ ਜੀ ਸਾਰੇ ਹੀ ਮੇਰੇ ਨਾਲ ਜੁੜੇ ਆ, ਪਰ ਮੈਂ ਜਿਹੜੇ ਮਾਨਯੋਗ ਮੁੱਖ ਜੱਜ ਹੁੰਦੇ ਆ ਸੁਪਰੀਮ ਕੋਰਟ ਦੇ, ਉਹਨਾਂ ਨੂੰ ਵੀ ਚਿੱਠੀ ਲਿਖੀ ਸੀਗੀ ਰਜਿਸਟਰਡ, ਅਤੇ ਰਾਸ਼ਟਰਪਤੀ ਸਾਹਿਬਾਨ ਜਿਹੜੇ ਉਹਨਾਂ ਨੂੰ ਵੀ ਮਤਲਬ ਚਿੱਠੀਆਂ ਲਿਖੀਆਂ, ਮਾਨਯੋਗ ਜਿਹੜੇ ਬਹੁਤ ਸਾਰੇ ਡੀਸੀਆਂ ਨੂੰ, ਗਵਰਨਰਾਂ ਨੂੰ, ਮਤਲਬ ਜਿਹੜੀ ਆਹ ਸਾਇੰਸ ਯੂਨੀਵਰਸਿਟੀ ਹੈਗੀ ਫਰੀਦਕੋਟ, ਉਹਨਾਂ ਨੂੰ ਵੀ। ਕਿਤੇ ਤੁਸੀਂ ਮਤਲਬ ਮੇਰਾ ਤੁਹਾਨੂੰ ਸਵਾਲ ਹੈ ਸਾਰੇ ਪ੍ਰੈਸ ਵਾਲਿਆਂ ਨੂੰ ਵੀ ਤੁਸੀਂ ਕਿਤੇ ਟੀਕਾਕਰਨ ਸੂਚੀ ਲੱਗੀ ਕੰਧਾਂ 'ਤੇ ਵੇਖੀ ਜਾਂ ਸ਼ਾਇਦ ਉਹ ਉਹਨਾਂ 'ਤੇ ਮਤਲਬ ਗੱਲਬਾਤ ਹੁੰਦੀ ਵੇਖੀ ਹੈ?
ਠੀਕ ਗੱਲ ਆ ਤੁਹਾਡੀ।
ਸਵੈਛਿਕ ਟੀਕਾਕਰਨ ਪ੍ਰਚਾਰਕ ਜਿਹੜਾ ਹੈਗਾ ਵੀ, ਔਰ ਮਤਲਬ ਮੇਰੇ ਮਤਲਬ ਸਾਡੇ ਸ਼ਬਦਾਂ ਵਾਲਿਆਂ ਨੂੰ ਹੈਗੀ ਹੈ, ਅੰਗਰੇਜ਼ੀ ਦੇ ਵਿੱਚ ਹੁੰਦਾ ਹੈ ਔਰ ਹੈਲਥ ਕਰੋਸਪੋਂਡੈਂਸ, ਹਿੰਦੀ ਦੇ ਵਿੱਚ ਕੀ ਤੁਸੀਂ ਇਹ ਮਤਲਬ ਪੱਤਰਕਾਰਤਾ ਦਾ ਖੇਤਰ ਇਹ ਦਿੱਤਾ ਹਮਾਰੇ ਸਵਸਥ ਪ੍ਰਤੀਨਿਧੀ, ਸਿਹਤ ਪੱਤਰਕਾਰ
ਨਹੀਂ ਹੁੰਦੇ ਆ, ਚਲੋ ਬਹੁਤ ਨੈਸ਼ਨਲ ਅਖਬਾਰਾਂ 'ਚ ਹੁੰਦੇ ਆ, ਚੈਨਲਾਂ 'ਚ ਵੀ ਹੁੰਦੇ ਆ ਇੱਦਾਂ ਦੇ।
ਸਾਡੇ ਸਥਾਨਕ ਭਾਸ਼ਾ ਤੇ ਪੰਜਾਬੀ ਸਿਹਤ ਪੱਤਰਕਾਰ, ਸਿਹਤ ਸਰੋਕਾਰ ਖਬਰ ਨਹੀਂ ਬਣਦੀ ਜੀ। ਮੈਂ ਕਹਾਂ ਇੰਨੇ ਬੱਚੇ ਦੋ ਦਵਾਈ ਪਿਆਵਾਂਗੇ, ਇੰਨੇ ਦੇਵਾਂਗੇ, ਮਾਨਯੋਗ ਡੀਸੀ ਸਾਹਿਬ ਨੂੰ ਦੇ ਦਿੰਦੇ ਆ, ਉਹ ਗਵਾਰੇ ਛੱਡ ਦਿੰਦੇ ਆ ਜੀ।
ਇਹ ਜਿਹੜਾ ਤੁਹਾਡਾ ਇਹ ਵਸਤਰ, ਇਹ ਕੱਪੜੇ ਆ ਜਿਹੜੇ ਤੁਹਾਡੇ, ਇੱਦਾਂ ਦਾ ਕੁੜਤਾ, ਇਹ ਕਦੋਂ ਤੱਕ ਜਾਰੀ ਰਹੂਗਾ ਇਹ ਸਫ਼ਰ ਅਗਲਾ?
ਜੀ ਜੁਆਰੀ ਦਾ ਮੈਂ ਜਿੰਨਾ ਚਿਰ ਮੈਂ ਜਾਰੀ ਹਾਂ ਜੀ, ਬਾਕੀ ਲੋਕਾਂ ਦੇ ਵਿੱਚ ਇੱਕ ਵਿਚਾਰ ਹੈ ਰਹੂਗਾ ਜੀ। ਮਤਲਬ ਜਦੋਂ ਪਹਿਲਾ ਖੋਜੀ ਜਿਹੜਾ ਪੋਲੀਓ ਵੈਕਸੀਨ ਦਾ, ਮੈਂ ਉਹਨੂੰ ਸ਼ਰਧਾਂਜਲੀ ਲਿਖੀ ਹੈ, ਔਰ Punjabi Tribune ਦਾ ਵਾਰੀ ਵਾਰੀ ਮੈਂ ਕੋਈ ਰਿਆਇਤ ਨਹੀਂ ਕਰ ਰਿਹਾ ਵੀ ਤੁਹਾਡਾ ਇੰਗਲਿਸ਼ ਦਾ ਚੈਨਲ ਹੈ। ਜਦੋਂ ਮਤਲਬ ਪੋਲੀਓ ਵੈਕਸੀਨ ਦੇ ਖੋਜੀ ਜਿਹੜੇ ਮਰੇ 23 ਜੂਨ 1993 ਨੂੰ, ਉਹਨਾਂ ਨੂੰ ਸ਼ਰਧਾਂਜਲੀ, ਉਹਨਾਂ ਨੇ ਬਕਾਇਦਾ ਵੱਡੀ ਸਟੋਰੀ ਛਾਪੀ ਜੀ। ਤਾਂ ਮਤਲਬ ਇਹ ਤਾਂ ਰਹੂਗਾ ਜੀ, ਲੋਕ ਜਿਹੜੇ ਅਵੇਅਰ ਹੈਗੇ ਆ, ਪਰ ਜਿਹੜੇ ਬਹੁਤ ਘੱਟ।
ਪਰਿਵਾਰ 'ਚ ਵੀ ਕਦੇ ਕਿਸੇ ਨੇ ਇੱਦਾਂ ਦਾ ਹੀ ਕੁੜਤਾ ਇੱਦਾਂ ਦਾ ਪਾਇਆ ਕੋਈ, ਜਾਂ ਨਹੀਂ ਇਕੱਲੇ ਤੁਸੀਂ ਹੋ ਤੁਹਾਡੇ ਪਰਿਵਾਰ 'ਚ?
ਨਹੀਂ, ਹੋਰਾਂ ਨੇ ਨਹੀਂ ਕਿਸੇ ਦਾ ਪਾਇਆ ਜੀ। ਮਤਲਬ ਮੈਂ ਕਹਿਣਾ ਹੁੰਦਾ ਵੀ ਮੇਰੀ ਰੀਬੋਕ, ਅਡੀਡਾਸ ਦੇ ਪਾਏ, ਆਹ ਜਿਹੜਾ ਹੈਗਾ, ਮੈਂ ਫਿਰ ਵੀ ਨਾ ਕਹਿ ਕੇ ਕਹੂੰਗਾ ਜੀ, ਇਹ ਲਾ ਕੇ ਕੋਈ ਤੁਰੂਗਾ ਵੀ ਤਾਂ ਸਮਾਜਿਕ ਤੌਰ 'ਤੇ ਸਾਨੂੰ ਛਿੱਕਿਆ ਜਾਂਦਾ, ਕਿਉਂਕਿ ਰੀਬੋਕ, ਅਡੀਡਾਸ, ਨਾਈਕ ਦੇ ਪਾਏ।
ਠੀਕ ਹੈ।
ਇੱਥੇ ਕਲਾਮ ਸਾਹਿਬ ਜਦੋਂ ਆਏ ਸੀ, ਉਹਨਾਂ ਨੇ ਕੈਪ ਦੀ ਜਿਹੜੀ ਸੀਗੀ ਉਹ ਉਹਦੇ 'ਤੇ ਨਾਈਕ ਦਾ ਲਿਖਿਆ ਸੀ। ਅੰਗਰੇਜ਼ੀ ਦੇ ਪੱਤਰਕਾਰ ਸੀਗੇ ਬਠਿੰਡੇ ਦੀ, ਉਹਨਾਂ ਦਾ ਫੌਜੀ ਸਾਹਿਬ ਦਾ ਲੈ ਲਿਆ ਸੀ, ਕਿਉਂਕਿ ਕਲਾਮ ਸਾਹਿਬ ਨੂੰ ਪਤਾ ਸੀਗਾ। ਅਗਲੇ ਦਿਨ ਅਖਬਾਰਾਂ 'ਚ ਖਬਰ ਛਪ ਗਈ ਕਿ ਉਹ ਨਾਈਕ ਜਿਹੜੀ ਕੰਪਨੀ ਹੈਗੀ ਉਹਦੇ ਪੈਸੇ ਵੱਟੇ ਗਏ। ਮਤਲਬ ਇੱਥੇ ਜਿਹੜਾ ਪੈਸਿਆਂ ਦਾ ਯੁੱਗ ਹੈ, ਵਪਾਰ ਦਾ ਯੁੱਗ ਹੈ, ਅਪਰਾਧ ਦਾ ਯੁੱਗ ਹੈ, ਟੋਟਲ ਜਿਹੜੇ ਸਬਜੈਕਟ ਵਾਈਜ਼ ਸਿੱਖਿਆ, ਸਾਇੰਸ ਤੇ ਤਕਨੀਕ, ਉਹਦੇ ਨਾਲ ਵਪਾਰ ਤੇ ਅਪਰਾਧੀਕਰਨ ਨਹੀਂ ਹੋ ਰਿਹਾ, ਬਲਕਿ ਹੋਰ ਕੁਛ ਵੀ ਹੋ ਰਿਹਾ ਹੈ। ਅਣਕਹੇ ਸ਼ਬਦ ਨਹੀਂ ਹੁੰਦੇ, ਸ਼ਬਦ ਅਸ਼ਲੀਲ ਨਹੀਂ ਹੁੰਦੇ, ਤੁਸੀਂ ਖਾਲੀ ਥਾਵਾਂ ਆਪੇ ਭਰ ਸਕਦੇ ਹੋ।
ਬਹੁਤ ਬਹੁਤ ਮਿਹਰਬਾਨੀ ਜੀ, ਤੁਸੀਂ ਸਾਨੂੰ ਟਾਈਮ ਦਿੱਤਾ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਅਗਲੀ ਵਾਰ ਫੇਰ ਆਪਾਂ ਜਲਦੀ ਕੋਸ਼ਿਸ਼ ਕਰਾਂਗੇ ਕਦੇ ਫੇਰ ਤੁਹਾਡੀ ਦੁਬਾਰਾ ਇੰਟਰਵਿਊ ਕਰੀਏ। ਹਾਂਜੀ, thanks for watching The Tribune. Keep watching and reading The Tribune newspaper, your favourite newspaper. Thank you.